ਭਗਵੰਤ ਸਿੰਘ ਮਾਨ ਬਤੌਰ ਉਹਨਾਂ ਦਾ ਛੋਟਾ ਭਾਈ ਹੋ ਕੇ ਮੁੱਖ ਮੰਤਰੀ ਪੰਜਾਬ, ਪਹਿਲਾਂ ਵੀ ਬਾਗਡੋਰ ਸੰਭਾਲੀ ਹੋਈ ਸੀ, ਹੁਣ ਵੀ ਸੰਭਾਲੀ ਆ, ਬਾਅਦ ਚ ਵੀ ਸੰਭਾਲ ਕੇ ਰੱਖਣੀ। ਅਸੀਂ ਬਾਗਡੋਰਾਂ ਪਹਾੜਾਂ 'ਚ ਨਹੀਂ ਲੈ ਕੇ ਗਏ, ਅਸੀਂ ਇੱਥੇ ਜ਼ਮੀਨ ਤੇ ਹੀ ਰੱਖੀਆਂ ਹੋਈਆਂ। ਇਹ ਪਹਿਲੇ ਵਾਲੇ ਸੀਗੇ ਜਿਹੜੇ ਪਹਾੜਾਂ ਤੇ ਲੈ ਜਾਂਦੇ ਸੀ ਵੋਟਾਂ ਲੈ ਕੇ। ਇਹ ਬਾਗਡੋਰ ਇੱਥੇ ਹੀ ਚੱਲਦੀ ਆ ਔਰ ਵਧੀਆ ਚੱਲਦੀ ਆ। ਕਹਿੰਦੇ ਤੁਹਾਨੂੰ 92 ਮੈਂਬਰ ਚੁਣ ਕੇ ਪੰਜਾਬ ਦੇ 3.5 ਕਰੋੜ ਲੋਕਾਂ ਨੇ ਭੇਜਿਆ ਵਾ, ਸੇਵਾ ਕਰੋ। ਹੁਣ ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ 13-0 ਕਰਨਾ। ਆਪਣੀ ਐਡੀ ਵੱਡੀ ਕੁਰਸੀ ਛੱਡ ਕੇ ਸਾਡਾ ਨੇਤਾ ਵਾ Arvind kejriwal, ਉਹ ਇੰਨੀ ਗੱਲ ਜ਼ਰੂਰ ਕਰ ਗਿਆ, ਚਾਹੇ 20 ਦਿਨ ਲਈ ਆਇਆ ਵਾ, ਉਹਨੇ ਹੀ ਦੱਸ ਦੇਣਾ ਵਾ ਰਾਜੇ ਵੜਿੰਗ ਦਾ ਬਿਸਤਰਾ ਉਹਨੇ ਹੀ ਗੋਲ ਕਰ ਦੇਣਾ। ਜਦੋਂ ਬੈਂਸਾਂ ਦੇ ਕਰਕੇ ਆ ਇੱਕ ਮੁੰਡਾ 23 ਸਾਲ ਦਾ BJP ਸਰਕਾਰ ਨੇ ਗੋਲੀ ਚਲਾ ਕੇ, ਇਹਨਾਂ ਨੇ ਕੰਡੇ ਬੀਜੇ ਆ, ਜਿਹਨੇ ਕੰਡੇ ਬੀਜਣੇ ਉਹਨੂੰ ਚੁਗਣੇ ਵੀ ਪੈਣੇ ਆ। ਨੀਅਤ ਤੇ ਨੀਤੀ ਦਾ ਪਤਾ ਨਹੀਂ ਲੱਗ ਸਕਦਾ। ਉਹ ਸਾਨੂੰ ਨਾ ਗਾਈਡ ਕਰਨ, ਉਹ ਆਪ ਦੇਖਣ ਵੀ ਉਹਨਾਂ ਦੀ ਥਾਲੀ ਚੋਂ ਲੱਡੂ ਮੁੱਕੀ ਜਾਂਦੇ ਆ, ਉਹ ਸਾਨੂੰ ਕੀ ਗਾਈਡ ਕਰੂਗੇ। ਲੋਕਤੰਤਰ ਨੂੰ ਬਚਾਉਣ ਲਈ ਅਸੀਂ ਜੋ ਮਰਜ਼ੀ ਨੀਤੀ ਅਪਣਾਈਏ, ਚਾਹੇ ਸਾਡੀ ਨੀਅਤ ਤੇ ਨੀਤੀ ਨੂੰ ਉਹ ਨਹੀਂ ਸਮਝ ਸਕਦੇ, ਉਹਨਾਂ ਦੇ ਵੱਸ ਦੀ ਗੱਲ। ਪਾਸੇ ਕੰਡੇ ਤੇ ਚੜਾ ਲਓ, ਮੈਂ ਇੱਕ ਪਾਸੇ ਚੜ੍ਹ ਜਾਂਦਾ, ਜੇ ਐ ਨਾ ਚੱਕ ਦੇਵਾਂ ਤੱਕੜੀ ਤਾਂ ਕਹਿ ਦਿਓ।
ਲੋਕ ਸਭਾ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਵੱਡੇ ਪ੍ਰਚਾਰ ਦੇ ਵਿੱਚ ਡਟੀ ਹੋਈ ਹੈ ਤੇ ਆਪ ਕਨਵੀਨਰ Arvind kejriwal ਵੀ ਲਗਾਤਾਰ 2 ਦਿਨ ਤੋਂ ਪੰਜਾਬ ਦੇ ਵਿੱਚ ਪ੍ਰਚਾਰ ਦੀ ਕਮਾਨ ਸੰਭਾਲੇ ਹੋਏ ਨੇ। Arvind kejriwal ਨੂੰ ਅੱਜ ਮਿਲ ਕੇ ਆਏ ਨੇ ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਸਾਡੇ ਨਾਲ ਮੌਜੂਦ ਨੇ। ਕਿਸ ਤਰ੍ਹਾਂ ਦੇਖਦੇ ਹੋ ਜੀ, ਕਮਾਨ ਸਾਰੀ ਹੁਣ ਜਿਹੜੀ ਆ Arvind kejriwal ਨੇ ਆਪਣੇ ਹੱਥ ਤੇ ਲਿੱਤੀ ਹੋਈ ਆ, 2 ਦਿਨ ਤੋਂ ਲਗਾਤਾਰ ਪੰਜਾਬ ਵਿੱਚ ਪ੍ਰਚਾਰ ਕਰ ਰਹੇ ਨੇ?
ਦੇਖੋ, ਪਹਿਲਾਂ ਵੀ ਕਮਾਂਡ ਉਹਨਾਂ ਦੇ ਹੱਥ 'ਚ ਸੀਗੀ। ਸਰਦਾਰ ਭਗਵੰਤ ਸਿੰਘ ਮਾਨ ਬਤੌਰ ਉਹਨਾਂ ਦਾ ਛੋਟਾ ਭਾਈ ਹੋ ਕੇ ਮੁੱਖ ਮੰਤਰੀ ਪੰਜਾਬ, ਪਹਿਲਾਂ ਵੀ ਬਾਗਡੋਰ ਸੰਭਾਲੀ ਹੋਈ ਸੀ, ਹੁਣ ਵੀ ਸੰਭਾਲੀ ਆ, ਬਾਅਦ 'ਚ ਵੀ ਸੰਭਾਲ ਕੇ ਰੱਖਣੀ ਆ। ਅਸੀਂ ਬਾਗਡੋਰਾਂ ਪਹਾੜਾਂ 'ਚ ਨਹੀਂ ਲੈ ਕੇ ਗਏ, ਅਸੀਂ ਇੱਥੇ ਜ਼ਮੀਨ ਤੇ ਹੀ ਰੱਖੀਆਂ ਹੋਈਆਂ। ਇਹ ਪਹਿਲੇ ਵਾਲੇ ਸੀਗੇ ਜਿਹੜੇ ਪਹਾੜਾਂ ਤੇ ਲੈ ਜਾਂਦੇ ਸੀ ਵੋਟਾਂ ਲੈ ਕੇ। ਇਹ ਬਾਗਡੋਰ ਇੱਥੇ ਹੀ ਚੱਲਦੀ ਆ ਔਰ ਵਧੀਆ ਚੱਲਦੀ ਆ। ਪੰਜਾਬ ਦੇ 3.5 ਕਰੋੜ ਲੋਕਾਂ ਦੀ ਜਿਹੜੀ ਸੇਵਾ ਵਾ ਉਹ ਡਟ ਕੇ ਕਰ ਰਹੇ ਆ।
ਵਿਧਾਨ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਵੀ ਉਮੀਦਵਾਰਾਂ ਦੇ ਨਾਲ ਮੀਟਿੰਗ ਕੀਤੀ, ਅੱਜ ਵੀ ਅੰਮ੍ਰਿਤਸਰ ਦੇ ਵਿੱਚ ਸਾਰੇ ਪੰਜਾਬ ਦੇ ਉਮੀਦਵਾਰ ਤੇ ਹੋਰ ਵੱਡੇ ਲੀਡਰ ਪਹੁੰਚੇ ਹੋਏ ਸੀ। ਕੀ ਗੁਰਮੰਤਰ ਦਿੱਤਾ Arvind kejriwal ਕੋਲ ਤਾਂ ਕਿ 1 ਜੂਨ ਨੂੰ ਜਿਹੜਾ ਵੋਟਾਂ ਪੈਣੀਆਂ ਉਸ ਦਾ ਰਿਜ਼ਲਟ ਨੂੰ ਲੈ?
ਗੁਰਮੰਤਰ ਇਹੀ ਹੁੰਦਾ ਵਾ ਵੀ ਉਹ ਕਹਿੰਦੇ ਤੁਹਾਨੂੰ 92 ਮੈਂਬਰ ਚੁਣ ਕੇ ਪੰਜਾਬ ਦੇ 3.5 ਕਰੋੜ ਲੋਕਾਂ ਨੇ ਭੇਜਿਆ ਵਾ, ਸੇਵਾ ਕਰੋ। ਹੁਣ ਪੰਜਾਬ ਦੇ ਲੋਕਾਂ ਨੇ ਮਨ ਬਣਾਇਆ ਹੋਇਆ 13-0 ਕਰਨ ਨੂੰ। 13-0 ਜਿਸ ਦਿਨ ਕਰਤੀਆਂ, ਉਸ ਦਿਨ Bhagwant Mann ਨੇ ਬਣ ਜਾਣਾ ਹੀਰੋ। ਜਦੋਂ 13-0 ਕਰਨੀਆਂ ਨੇ, ਤੇ ਆਪਣੇ ਆਪ ਮੋਦੀ ਨੇ ਹੋ ਜਾਣਾ ਜ਼ੀਰੋ। ਇਹ ਲੋਕਾਂ ਨੇ ਮਨ ਬਣਾਇਆ ਹੋਇਆ ਹੁਣ।
ਤਾਂ ਕਿਸ ਤਰ੍ਹਾਂ ਹੁਣ ਪ੍ਰਚਾਰ ਡਟੇ ਹੋਏ ਨੇ Arvind kejriwal? ਵਿਰੋਧੀ ਕਹਿੰਦੇ ਨੇ ਕਿ 15 ਦਿਨ ਦੇ ਵਿੱਚ ਜ਼ਮਾਨਤ ਤੇ ਬਾਹਰ ਆਏ ਨੇ, 2 ਤਰੀਕ ਨੂੰ ਫਿਰ ਜਿਹੜਾ ਵਾ ਜੇਲ੍ਹ ਦੀ ਉਸੇ ਬੈਰਕ ਦੇ ਵਿੱਚ ਜਾਣਾ ਪੈਣਾ, ਇਹਨਾਂ ਦੇ ਪ੍ਰਚਾਰ ਨਾਲ ਕੋਈ ਫਰਕ ਨਹੀਂ ਪੈਣਾ।
ਉਹ ਅੰਦੋਲਨ ਚੋਂ ਨਿਕਲਿਆ ਹੋਇਆ, ਆਪਣੀ ਐਡੀ ਵੱਡੀ ਕੁਰਸੀ ਛੱਡ ਕੇ ਸਾਡਾ ਨੇਤਾ ਵਾ Arvind kejriwal. ਉਹ ਇੰਨੀ ਗੱਲ ਜ਼ਰੂਰ ਕਰ ਗਿਆ, ਚਾਹੇ 20 ਦਿਨ ਲਈ ਆਇਆ ਵਾ, ਜਿਹੜਾ ਮੋਦੀ ਕਹਿੰਦਾ ਨਾ 400 ਪਾਰ, ਉਹ ਅੱਧ ਵਿਚਕਾਰ ਕਰ ਗਿਆ। ਉਹ 400 ਪਾਰ ਨਹੀਂ, ਅੱਧ ਵਿਚਕਾਰ ਕਰ ਗਿਆ।
ਤਾਂ ਲੁਧਿਆਣੇ ਦੇ ਵਿੱਚ ਲਗਾਤਾਰ ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਦਾ ਸਿਨੈਰੀਓ ਲੱਗ ਰਿਹਾ? ਰਾਜਾ ਵੜਿੰਗ ਕਹਿੰਦੇ ਨੇ ਇਸ ਵਾਰ ਜਿਹੜਾ ਵਾ ਲੁਧਿਆਣਾ ਤੋਂ ਵੱਡੀ ਜਿੱਤ ਲਵਾਂਗੇ, ਬੈਂਸ ਬ੍ਰਦਰ ਦੇ ਆਉਣ ਦੇ ਨਾਲ ਜਿੱਤ ਜਿਹੜੀ ਆ ਡਬਲ ਹੋ ਗਈ ਆ।
ਉਹ ਜਿਹੜੀ ਕੁੜੀ ਸਾਡਾ 1 ਸਾਲ 1.5 ਸਾਲ ਸੀਏ ਦੇ ਬਾਹਰ ਬੈਠੀ ਰਹੀ, ਉਹਨੇ ਹੀ ਦੱਸ ਦੇਣਾ ਵਾ ਰਾਜੇ ਵੜਿੰਗ ਦਾ ਬਿਸਤਰਾ ਉਹਨੇ ਹੀ ਗੋਲ ਕਰ ਦੇਣਾ। ਜਦੋਂ ਬੈਂਸਾਂ ਦੇ ਕਰਕੇ ਰਾਜੇ ਵੜਿੰਗ ਦਾ ਵੀ ਬਿਸਤਰਾ ਜਲਦੀ ਗੋਲ ਹੋ ਰਿਹਾ ਵਾ। ਅੱਗੇ BJP ਦੀ ਵੀ ਸਪੋਰਟ ਕਰਕੇ ਦੇਖ ਹੀ ਲਈ ਸੀ ਬੈਂਸਾਂ ਨੇ, ਉੱਥੇ ਵੀ ਰਿੰਕੂ ਜਿੱਤ ਗਿਆ ਸੀਗਾ, ਇੱਥੇ ਵੀ ਹਾਲ ਉਹੀ ਹੋਣਾ ਵਾ।
ਹਲਕਾ ਆਤਮਨਗਰ ਦੇ ਵਿੱਚ ਇਸ ਸਮੇਂ ਖੜੇ ਹੋ, ਬੈਂਸਾਂ ਦਾ ਗੜ੍ਹ ਵੀ ਕਿਹਾ ਜਾਂਦਾ ਸੀ ਕਿਸੇ ਸਮੇਂ ਇਹਨਾਂ ਨੂੰ। ਕੱਲ ਉਹਨਾਂ ਨੇ ਵੱਡਾ ਜਿਹਾ ਪ੍ਰੋਗਰਾਮ ਕਰਕੇ ਹਜ਼ਾਰਾਂ ਦੀ ਗਿਣਤੀ ਇਕੱਠ ਕੀਤਾ ਵਾ।
ਜ਼ਮਾਨਤ ਜ਼ਬਤ ਹੋਈ ਆ ਦੋਨਾਂ ਹਲਕਿਆਂ 'ਚ, ਗੜ੍ਹ ਕਿੱਥੋਂ ਰਹਿ ਗਿਆ? ਸਿੱਧੂ, ਕੁਲਵੰਤ ਸਿੱਧੂ ਨੇ ਜ਼ਮਾਨਤ ਜ਼ਬਤ ਕਰਾਈ ਆ, ਛੋਟੇ ਦੀ ਵੀ ਵੱਡੇ ਦੀ ਵੀ।
ਤਾਂ ਅੱਜ ਕਿਸਾਨ ਲਗਾਤਾਰ ਜਿੱਥੇ BJP ਉਮੀਦਵਾਰਾਂ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ, ਅੱਜ ਕਿਸਾਨ ਪਹੁੰਚੇ ਸੀਗੇ, ਪਰ ਨਿਹੰਗ ਸਿੰਘਾਂ ਨੇ ਆ ਕੇ ਰਵਨੀਤ ਬਿੱਟੂ ਦੇ ਹੱਕ ਦੇ ਵਿੱਚ ਜਿਹੜਾ ਵਾ ਕਿਸਾਨਾਂ ਨੂੰ ਘੇਰਾ ਪਾਇਆ ਵਾ।
ਦੇਖੋ, ਗੱਲ ਸੁਣੋ ਮੇਰੀ, ਪੰਜਾਬ ਦਾ ਕਿਸਾਨ ਜਿਹੜਾ ਪਹਿਲਾਂ 700 ਸ਼ਹੀਦ ਹੋਇਆ, ਫਿਰ ਆ ਇੱਕ ਮੁੰਡਾ 23 ਸਾਲ ਦਾ BJP ਸਰਕਾਰ ਨੇ ਗੋਲੀ ਚਲਾ ਕੇ, ਇਹਨਾਂ ਨੇ ਕੰਡੇ ਬੀਜੇ ਆ, ਜਿਹਨੇ ਕੰਡੇ ਬੀਜਣੇ ਉਹਨੂੰ ਚੁਗਣੇ ਵੀ ਪੈਣੇ ਆ। ਕੰਡੇ ਬੀਜ ਕੇ ਕਿਤੇ ਫੁੱਲ ਥੋੜਾ ਚੁਗੇ ਜਾਣੇ ਆ। ਕੰਡੇ ਬੀਜੇ ਆ BJP ਨੇ, ਕੰਡੇ ਚੁਗਦੀ ਫਿਰਦੀ ਆ।
ਵਿਰੋਧੀ ਧਿਰਾਂ ਕਹਿੰਦੀਆਂ ਨੇ ਕਿ ਆਪ ਤੇ ਕਾਂਗਰਸ ਦਾ ਕੈਸਾ ਨਾਤਾ ਵਾ, ਸ਼ੰਭੂ ਦੇ ਇਸ ਪਾਰ ਟਕਰਾਵ ਤੇ ਸ਼ੰਭੂ ਦੇ ਉਸ ਪਾਰ ਯਾਰ।
ਤਾਨਾਸ਼ਾਹੀ ਨੂੰ ਰੋਕਣ ਲਈ ਕੋਈ ਵੀ ਪਾਰ ਆਰ ਪਾਰ ਦੀ ਗੱਲ ਹੋ ਸਕਦੀ ਆ, ਪਰ ਤਾਨਾਸ਼ਾਹੀ ਬੰਦ ਕਰਾਉਣੀ ਆ ਜਿਹੜੀ ਮੋਦੀ ਦੀ ਤਾਨਾਸ਼ਾਹੀ ਆ।
ਉਹ ਕਹਿੰਦੇ ਫਿਰ ਪੰਜਾਬ ਦੇ ਵਿੱਚ ਵੀ ਸਮਝੌਤਾ ਕਰ ਲੈਂਦੇ, ਜੇ 6 ਸਟੇਟਾਂ ਦੇ ਵਿੱਚ ਸਮਝੌਤਾ ਕਰ ਲਿਆ ਤੇ ਪੰਜਾਬ ਦੇ ਵਿੱਚ ਕਿਹੜੀ ਐਸੀ ਨੌਬਤ ਸੀ ਪੰਜਾਬ ਦੇ ਵਿੱਚ ਸਮਝੌਤਾ ਸਿਰੇ ਨਹੀਂ ਚੜਿਆ?
ਕਾਂਗਰਸ ਤੇ ਭਾਜਪਾ ਤੇ Akali Dal ਨੂੰ ਸਾਡੀ ਨੀਅਤ ਤੇ ਨੀਤੀ ਦਾ ਪਤਾ ਨਹੀਂ ਲੱਗ ਸਕਦਾ। ਉਹ ਸਾਨੂੰ ਨਾ ਗਾਈਡ ਕਰਨ, ਉਹ ਆਪ ਦੇਖਣ ਵੀ ਉਹਨਾਂ ਦੀ ਥਾਲੀ ਚੋਂ ਲੱਡੂ ਮੁੱਕੀ ਜਾਂਦੇ ਆ, ਉਹ ਸਾਨੂੰ ਕੀ ਗਾਈਡ ਕਰੂਗੇ?
ਕਹਿੰਦੇ ਦਵਿੰਦਰ ਯਾਦਵ ਜਿਹੜਾ ਪੰਜਾਬ ਦੇ ਪ੍ਰਭਾਰੀ ਨੇ, ਦਿੱਲੀ ਦੇ ਪ੍ਰਧਾਨ ਨੇ, ਤੇ Arvind kejriwal ਪਰਸੋਂ ਇੱਕੋ ਹੀ ਜਿਹੜੀ ਆ ਵੈਨ ਦੇ ਉੱਤੇ ਸਵਾਰ ਹੋ ਕੇ ਜਿਹੜਾ ਵਾ ਪ੍ਰਚਾਰ ਕਰਦੇ ਹੋਏ ਨਜ਼ਰ ਆਉਂਦੇ, ਇੱਥੇ ਆ ਕੇ ਇੱਕ ਦੂਜੇ ਨੂੰ ਭੰਡਦੇ ਆ ਤੇ ਦਿੱਲੀ ਵਿੱਚ ਇਕੱਠੇ ਜੱਫੀਆਂ ਪਾਉਂਦੇ ਨੇ।
ਇਹ ਹੁਣ ਸਮਾਂ ਹੀ ਦੱਸੂਗਾ। ਅਸੀਂ ਆਪਣੇ ਲੋਕਤੰਤਰ ਨੂੰ ਬਚਾਉਣ ਲਈ ਅਸੀਂ ਜੋ ਮਰਜ਼ੀ ਨੀਤੀ ਅਪਣਾਈਏ, ਚਾਹੇ ਸਾਡੀ ਨੀਅਤ ਤੇ ਨੀਤੀ ਨੂੰ ਉਹ ਨਹੀਂ ਸਮਝ ਸਕਦੇ, ਉਹਨਾਂ ਦੇ ਵੱਸ ਦੀ ਗੱਲ ਨਹੀਂ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਤੁਹਾਨੂੰ ਹਲਕਾ ਕੈਂਡੀਡੇਟ ਵਿਰੋਧੀ ਧਿਰਾਂ ਦੱਸਦੀਆਂ ਰਹੀਆਂ, ਸੁਖਪਾਲ ਖਹਿਰਾ ਹੋਵੇ ਭਾਵੇਂ ਕਾਂਗਰਸ ਦੇ ਹੋਰ ਆਗੂ ਹੋਣ, ਕਹਿੰਦੇ ਨੇ Bhagwant Mann ਨੇ ਯਾਰੀ ਨਿਭਾਉਣ ਦੇ ਵਿੱਚ ਪੱਪੀ ਨੂੰ ਹਲਕਾ ਕੈਂਡੀਡੇਟ ਰਵਨੀਤ ਬਿੱਟੂ ਦੇ
ਦੋਨਾਂ ਨੂੰ ਇੱਕ ਪਾਸੇ ਕੰਢੇ ਤੇ ਚੜਾ ਲਓ, ਮੈਂ ਇੱਕ ਪਾਸੇ ਚੜ ਜਾਂਦਾ, ਜੇ ਐ ਨਾ ਚੱਕ ਦੇਵਾਂ ਤੱਕੜੀ ਤਾਂ ਕਹਿ ਦਿਓ।
ਜੀ ਬਿਲਕੁਲ, ਐ ਸੀਗੇ ਅਸ਼ੋਕ ਪਰਾਸ਼ਰ ਪੱਪੀ, ਜਿਹੜੇ ਅੱਜ Arvind kejriwal ਨੂੰ ਮਿਲ ਕੇ ਆਏ ਨੇ। ਕਹਿੰਦੇ ਨੇ ਕਿ Arvind kejriwal ਨੇ ਇਹੀ ਗੁਰਮੰਤਰ ਦਿੱਤਾ ਕਿ 92 ਦੀ ਤਰ੍ਹਾਂ 13 ਸੀਟਾਂ ਲੋਕ ਸਭਾ 'ਚ ਲੈ ਕੇ ਪਹੁੰਚੋ ਤੇ ਜਿਹੜਾ ਭਾਜਪਾ ਨੇ ਨਾਰਾ ਦਿੱਤਾ ਸੀ ਅਬਕੀ ਪਾਰ 400 ਪਾਰ, Arvind kejriwal ਦੇ ਪ੍ਰਚਾਰ ਦੇ ਨਾਲ ਅਬਕੀ ਪਾਰ ਆਧਾ ਪਾਰ ਹੋ ਚੁੱਕਾ ਵਾ ਤੇ 200 ਸੀਟਾਂ ਆਉਣਗੀਆਂ ਭਾਜਪਾ ਦੀਆਂ। ਤੇ ਜਿਹੜੇ ਉਮੀਦਵਾਰ ਉਹਨਾਂ ਨੂੰ ਹਲਕਾ ਕੈਂਡੀਡੇਟ ਦੱਸਦੇ ਸੀਗੇ, ਉਹਨਾਂ ਨੂੰ ਵੀ ਠੋਕਵੇਂ ਜਵਾਬ ਦਿੰਦੇ ਨਜ਼ਰ ਆਏ ਨੇ। ਤੇ ਦੂਜੇ ਪਾਸੇ ਸਿਮਰਜੀਤ ਸਿੰਘ ਬੈਂਸ ਅਤੇ ਬੈਂਸ ਭਰਾਵਾਂ ਦੇ ਕਾਂਗਰਸ ਜਾਣ ਨੂੰ ਲੈ ਕੇ ਵੱਡੇ ਕਟਾਕਸ਼ ਅਸ਼ੋਕ ਪਰਾਸ਼ਰ ਪੱਪੀ ਵੱਲੋਂ ਕੀਤੇ ਜਾ ਰਹੇ ਨੇ। ਕੈਮਰਾ ਪਰਸਨ ਰੋਹਿਤ ਦੇ ਨਾਲ ਵਿਵੇਕ ਟਾਲ, charcha tv, Ludhiana.